Awkira ਆਪਾਂ ਨੂੰ ਕੀ ਰੇਟ ਪੈ ਜੂਗੀ?
ਅਵਕੀਰਾ ਵੀਰੇ ਸਾਡੇ
ਆਹ ਦੇਖੋ ਬਾਈ ਜੀ।
ਡੀਏਪੀ ਜੇ ਨਹੀਂ ਮਿਲਦਾ, ਆਹ ਪਿਆ, ਇੱਥੋਂ ਲੈ ਜਾਓ ਬਾਈ ਹੋਰਾਂ ਕੋਲੇ ਡੀਏਪੀ ਵੀ ਅਵੇਲੇਬਲ ਤੁਹਾਨੂੰ ਮਿਲੂਗਾ।
ਹੂੰ
ਤੇ ਪਹਿਲਾਂ ਵੀ ਦਿੱਤਾ ਬਾਈ, ਹੋਰ ਵੀ ਆ ਰਿਹਾ ਬਾਈ?
ਹਾਂਜੀ ਹਾਂ, ਆ ਰਿਹਾ ਵੀਰੇ।
ਰੇਟ ਆਪਾਂ ਦੇ ਦਾਂਗੇ ਚਾਰ ਸੌ ਅੱਸੀ ਤੱਕ ਦੇ ਦਾਂਗੇ।
ਠੀਕ ਹੈ, ਚਾਰ ਸੌ ਅੱਸੀ ਦਾ ਦੇ ਦਾਂ, ਡਿਮਾਂਡ ਬਹੁਤ ਜ਼ਿਆਦਾ, ਕੀ ਰੇਟ ਦੇ ਦਾਂਗੇ?
ਹਾਂ, ਉਹ ਦੇ ਦਾਂਗੇ ਵੀਰੇ ਆਪਾਂ, ਮੰਨ ਕੇ ਚੱਲੋ ਵੀ ਚੌਦਾਂ ਸੌ ਅੱਸੀ ਤੋਂ ਲੋੜ ਨਹੀਂ।
ਅੱਠ ਸੌ ਬਹੱਤਰ। ਗੁੱਲੀ ਡੰਡੇ ਬਾਥੂ ਪਾਲਕ ਵਾਸਤੇ ਘੇਰਾਂ ਚ ਹੀ ਸਾਰ ਦੂ।
ਮੈਂ ਕਹਿੰਦਾ ਕੋਈ ਹੋਰ ਨਦੀਨ ਨਾਸ਼ਕ ਉੱਠਦਾ ਹੀ ਨਹੀਂ ਹੈਗਾ, ਸਿਰਫ ਕਣਕ ਤੋਂ ਬਿਨਾਂ।
ਠੀਕ
ਕਣਕ ਆਊਗੀ ਬਾਹਰ ਬਸ।
ਜਿਹਦਾ ਝਾੜ ਵੀ ਰਿਕਾਰਡ ਤੋੜਦਾ, ਸਾਰੇ ਸਾਰੀਆਂ ਸੋਰਾਂ ਸਰੋਂ ਤੋਂ ਉੱਪਰ ਦੀ ਹੁੰਦਾ।
ਠੀਕ ਹੈ, ਵੀ ਉਹ ਪੈਨਰ ਦੀ ਰੱਖੀ ਹੋਈ ਆਪਾਂ ਨੇ।
ਹਾਂ ਹਾਂ, ਆਪਾਂ ਪਾਇਨੀਅਰ ਦੀ ਰੱਖੀ ਆ ਆਪਾਂ।
ਤੇ ਬਾਕੀ ਕੰਪੀਟੀਸ਼ਨ ਦਾ ਦੌਰ ਹੈ ਤੇ ਪੈਸਟੀਸਾਈਡ ਲਾਈਨ ਦੇ ਵਿੱਚ ਅੱਜ ਕੱਲ੍ਹ ਬਹੁਤ ਕੰਪੀਟੀਸ਼ਨ ਹੋ ਗਿਆ। ਹਰੇਕ ਦੁਕਾਨਦਾਰ ਰੇਟ ਦੱਸੀ ਜਾਂਦਾ ਤੇ ਹਰੇਕ ਸ਼ਹਿਰ ਦੇ ਵਿੱਚ ਲਗਭਗ ਇੱਕ ਨਾ ਇੱਕ ਕੈਸ਼ ਕਾਊਂਟਰ ਹੈਗਾ, ਪਰ ਕੁਛ ਹੀ ਕੈਸ਼ ਕਾਊਂਟਰ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਦੇ ਰੇਟ ਬਹੁਤ ਜ਼ਿਆਦਾ ਘੱਟ ਨੇ, ਜਿਹੜੇ ਘੱਟ ਮਾਰਜਨ ਤੇ ਕੰਮ ਕਰਦੇ ਨੇ। ਤੇ ਬਾਈ ਹੋਰੀ ਖੇਤੀਬਾੜੀ ਕਰਦੇ ਨੇ ਤੇ ਨਾਲ ਨਾਲ ਇਹਨਾਂ ਨੇ ਪੀ ਏ you agriculture university ਦੇ ਵਿੱਚੋਂ ਸਟੱਡੀ ਕਰਕੇ ਪੂਰੀ ਨੌਲੇਜ ਲੈ ਕੇ ਆਪਣਾ ਪੈਸਟੀਸਾਈਡ ਦਾ ਕੰਮ ਸ਼ੁਰੂ ਕੀਤਾ ਸੰਗਰੂਰ ਸ਼ਹਿਰ ਦੇ ਵਿੱਚ, Nankiana ਚੌਂਕ ਦੇ ਵਿੱਚ Nankiana Pesticides. ਤੇ ਇਹਨਾਂ ਦੀ ਵਧੀਆ ਸਟੱਡੀ ਆ, ਆਪ ਵੀ ਖੇਤੀ ਕਰਦੇ ਰਹੇ ਨੇ, ਤਜਰਬੇਕਾਰ ਨੇ, ਅੱਜ ਕੱਲ੍ਹ ਵੀ ਕਰਦੇ ਨੇ। ਤੇ ਹੁਣ ਇਹਨਾਂ ਨੇ ਕਿਸਾਨਾਂ ਨੇ ਕਿਸਾਨ ਭਰਾਵਾਂ ਦੇ ਲਈ ਉਹ ਕੰਮ ਸ਼ੁਰੂ ਕੀਤਾ ਵੀ ਘੱਟ ਮਾਰਜਨ ਤੇ ਇਹ ਵਧੀਆ ਕੁਆਲਿਟੀ ਦੇ ਸਕਣ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਬਾਇਰ ਪੈਸਟੀਸਾਈਡ ਇੰਡੀਆ, ਚੰਗੇ ਚੰਗੇ ਪ੍ਰੋਡਕਟ ਜਿਨ੍ਹਾਂ ਦੀ ਅੱਜ ਕੱਲ੍ਹ ਸੀਜ਼ਨ ਦੇ ਵਿੱਚ ਲੋੜ ਹੈ, ਸਾਰੇ ਇਹਨਾਂ ਦੀ ਦੁਕਾਨ ਤੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਸਭ ਤੋਂ ਪਹਿਲਾਂ ਵਧਾਈਆਂ ਬਾਈ ਬਹੁਤ ਬਹੁਤ ਤੁਹਾਨੂੰ।
ਹਾਂਜੀ ਹਾਂ ਵੀਰੇ, ਤੁਹਾਨੂੰ ਵੀ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਵਧਾਈਆਂ ਜੀ। ਹੂੰ।
ਤੇ ਬਾਈ ਜਿਵੇਂ ਆਪਾਂ ਹੁਣ ਗੱਲ ਕਰਦੇ ਹਾਂ ਹਨਾ, ਸਭ ਤੋਂ ਪਹਿਲਾਂ ਡੀ ਏ ਪੀ ਦੀ, ਵੀ ਡੀ ਏ ਪੀ ਆਪਣੇ ਕੋਲੇ ਅਵੇਲੇਬਲ ਮਿਲ ਜਾਂਦਾ ਸਭ?
ਡੀ ਏ ਪੀ ਵੀਰੇ, ਜਿੰਨਾ ਬਾਈਆਂ ਨੇ ਸਾਤੋਂ ਦਵਾਈ ਚੱਕੀ ਆ ਪਿੱਛੇ ਆਪਣਾ ਸੀਜ਼ਨ ਰਿਹਾ ਚੈਸ ਦਾ ਜਿਵੇਂ ਹੋ ਗਿਆ ਹੈ ਨਾ, ਅਤੇ ਆਪਣਾ ਕਸਟੋਡੀਆ ਹੋ ਗਈ, ਐਮੀਸਟਾਰ ਟੋਪ, ਜਿਵੇਂ ਬਾਈ ਟੈਕਨੀਕਲ ਆਉਂਦੇ ਨੇ, ਜਿਹੜੀ ਸਪਰੇਅ ਚੱਕੀ ਆ, ਜਿਹੜੇ ਬੰਦਿਆਂ ਨੇ ਚੱਕੀ ਆ, ਉਹਨਾਂ ਦਾ ਅਸੀਂ ਡੀ ਏ ਪੀ ਦਾ ਹੱਲ ਕਰਕੇ ਦਿੱਤਾ ਜੀ ਪੱਕਾ।
ਹੂੰ ਠੀਕ ਹੈ। ਹੂੰ ਹੂੰ ਪੂਰਾ ਕਰਤਾ ਜਿੰਨੇ ਆਪਣੇ ਨਾਲ ਕਸਟਮਰ ਜੁੜੇ ਸੀ।
ਹਾਂਜੀ ਹਾਂ, ਕਰਿਆ ਜੀ। ਜਿੰਨੇ ਜੁੜੇ ਨੇ ਜੀ ਢਾਈ ਤਿੰਨ ਸੌ ਕਿੱਲਾ।
ਤੇ ਹੁਣ ਹਲੇ ਵੀ ਪਿਆ?
ਹਾਂ ਪਿਆ ਗਾ ਜੀ, ਜਾਣੀ ਵੀ ਜਿਹੜਾ ਕੋਈ ਆਪਣੀ ਜਾਣ ਪਛਾਣ ਚੋਂ ਚੰਗਾ ਗਾ, ਉਹਨੂੰ ਹੁਣ ਵੀ ਦੇ ਰਹੇ ਹਾਂ ਆਪਾਂ ਡੀ ਏ ਪੀ।
ਹੂੰ ਠੀਕ ਹੈ, ਹੁਣ ਵੀ ਦੇ ਰਹੇ ਤੇ ਅੱਗੇ ਜਿਹੜੇ ਜੁੜਨਗੇ?
ਹਾਂਜੀ ਹਾਂ, ਜਿਹੜੇ ਜੁੜਨਗੇ ਉਹਨਾਂ ਨੂੰ ਅਗਲੀ ਵਾਰ ਪੱਕਾ ਡੀ ਏ ਪੀ ਦਾ ਹੱਲ ਯੂਰੀਆ ਦਾ ਕਰਕੇ ਦੇਵਾਂਗੇ ਜੀ।
ਠੀਕ ਹੈ, ਵੀ ਉਸ ਚੀਜ਼ ਦੀ ਬਾਈ ਹੋਰੀ ਗਰੰਟੀ ਲੈਂਦੇ ਨੇ ਕਿਉਂਕਿ ਇਹਨਾਂ ਦਾ ਵਧੀਆ ਹੱਥ ਪੈਂਦਾ।
ਹੂੰ
ਤੇ ਜੇ ਗੱਲ ਕਰੀਏ ਬਾਈ ਅਕੀਰਾ ਦੀ, ਅਕੀਰਾ ਦਵਾਈ ਹਰੇਕ ਜ਼ਿਮੀਂਦਾਰ ਨੇ ਕਰਨੀ ਆ, ਗੁੱਲੀ ਡੰਡੇ ਦੀ ਬਹੁਤ ਸਮੱਸਿਆ, ਅਕੀਰਾ ਆਪਾਂ ਨੂੰ ਕੀ ਰੇਟ ਪੈ ਜੂਗੀ?
ਹੂੰ ਹਾਂਜੀ ਬਾਈ। ਹੂੰ ਅਵਕੀਰਾ ਵੀਰੇ ਸਾਢੇ ਪੰਜ ਸੌ ਤੋਂ ਆਪਣੇ ਕੋਲੋਂ ਸਟਾਰਟ ਹੋ ਜੂਗੀ।
ਠੀਕ ਹੈ।
ਹਾਂ, ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ, ਇਹ ਨਹੀਂ ਹੈ ਵੀ ਸਾਢੇ ਪੰਜ ਸੌ ਤੁਹਾਨੂੰ ਕੂੜਾ ਵੇਚਤਾ ਆਪਾਂ, ਵੀ ਫੁੱਲ ਐਂਡ ਗਾਰੰਟੀ ਵਾਲੀ ਦਵਾਈ ਹੋਊ।
ਹੂੰ ਸਾਢੇ ਪੰਜ ਸੌ ਦੀ ਵੀ ਜਿਹੜੀ ਦੇਵਾਂਗੇ ਉਹਦਾ ਪੱਕਾ ਬਿੱਲ ਵੀ ਮਿਲੂਗਾ?
ਸਾਢੇ ਪੰਜ ਸੌ ਤੋਂ ਪੱਕਾ ਬਿੱਲ ਮਿਲੂਗਾ ਅਤੇ ਰਿਜ਼ਲਟ ਵੀ ਮਿਲੂਗਾ ਜੀ। ਹਾਂਜੀ ਹਾਂ, ਹਾਂਜੀ ਹਾਂ।
ਠੀਕ ਆ, ਰਿਜ਼ਲਟ ਵੀ ਸੌ ਪਰਸੈਂਟ। ਤੇ ਪੈਂਡੀ?
ਪੈਂਡੀ ਆਪਾਂ ਨੂੰ ਪੈ ਜੂਗੀ ਦੋ ਸੌ ਪਚਵੰਜਾ ਤੋਂ ਸਟਾਰਟ ਹੈ ਜੀ।
ਠੀਕ ਹੈ।
ਹਾਂ, ਵਧੀਆ ਬ੍ਰਾਂਡ ਦੀ ਆ ਅਤੇ ਜਾਣੀ ਵੀ ਪੂਰਾ ਰਿਜ਼ਲਟ ਹੋਊਗਾ, ਸਾਡੀ ਜ਼ਿੰਮੇਵਾਰੀ ਹੋਊਗੀ।
ਹੂੰ ਠੀਕ ਹੈ।
ਹਾਂਜੀ ਹਾਂ।
ਤੇ ਇੱਕ ਬਾਈ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਕੋਰ ਤੇ ਸਪਰੇਹਾਂ ਕਰਦੇ ਹਾਂ ਮੈਗਨੀਜ਼ ਮੈਗਨੀਸ਼ੀਅਮ ਵਗੈਰਾ ਦੀਆਂ, ਉਹ ਆਪਣੇ ਕੋਲੇ ਕਿਹੜੀ ਦਵਾਈ ਅਵੇਲੇਬਲ ਹੈ?
ਹਾਂਜੀ ਬਾਈ ਜੀ, ਪਹਿਲਾਂ ਤੁਹਾਡਾ ਸਾਡੀ ਦੁਕਾਨ 'ਤੇ ਪਹੁੰਚਣ 'ਤੇ ਸਵਾਗਤ ਹੈ, ਤੁਸੀਂ ਸਾਡੀ ਦੁਕਾਨ 'ਤੇ ਪਹੁੰਚੇ ਹੋ।
ਜੀ।
ਜਿਹੜੀ ਤੁਸੀਂ ਗੱਲ ਕਰਦੇ ਹੋ ਕਣਕ 'ਤੇ ਜਿਹੜੀ ਕੋਰ 'ਤੇ ਮੈਗਨੀਜ਼ ਦੀ ਮੈਗਨੀਜ਼ ਦੀ ਸਪਰੇਅ ਹੁੰਦੀ ਹੈ, ਉਸ ਚੀਜ਼ ਵਾਸਤੇ ਆਪਣੇ ਲਵੇ ਇਹ ਸੈਵਨ ਵੰਡਰ ਪ੍ਰੋਡਕਟ ਹੈ, ਜੋ ਕਿ ਰੇਹ ਨਾਲ ਪੈਂਦਾ ਹੈ।
ਹੂੰ
ਇਹਦੀ ਖਾਸ ਖਾਸੀਅਤ ਇਹ ਹੈ, ਇੱਕ ਤਾਂ ਇਹ ਬਾਇਓ ਪ੍ਰੋਡਕਟ ਹੈ, ਇੱਕ ਇਹਦੀ ਦੂਸਰੀ ਖਾਸੀਅਤ ਇਹ ਹੈ, ਇਹਨੂੰ ਆਪਾਂ ਯੂਰੀਏ ਨਾਲ ਰਲਾ ਕੇ ਪਾ ਸਕਦੇ ਹਾਂ, ਡੀ ਏ ਪੀ ਨਾਲ ਰਲਾ ਕੇ ਪਾ ਸਕਦੇ ਹਾਂ।
ਹੂੰ ਹੂੰ
ਇਹ ਕਦੇ ਵੀ ਕਿਸੇ ਨਾਲ ਪਾਣੀ ਨਹੀਂ ਛੱਡਦਾ, ਮਿਕਸ ਨਹੀਂ ਹੁੰਦਾ, ਹੱਥਾਂ ਨੂੰ ਨਹੀਂ ਲੱਗਦਾ।
ਠੀਕ ਹੈ। ਹੂੰ
ਇਹ ਬਾਇਓ ਪ੍ਰੋਡਕਟ ਹੈ। ਕੋਈ ਵੀ ਬੰਦਾ ਇਹਦੇ ਚੋਂ ਇੱਕ ਵੀ ਆਪਾਂ ਨੂੰ ਕਹਿ ਦੇ ਵੀ ਇਹਦਾ ਨੁਕਸਾਨ ਹੈ ਮਿੱਟੀ ਨੂੰ, ਇਹਨੇ ਮਿੱਟੀ ਨੂੰ ਉਪਜਾਊ ਹੀ ਬਣਾਉਣਾ।
ਹੂੰ ਇੱਕ ਪਰਸੈਂਟ ਵੀ ਨੁਕਸਾਨ ਨਹੀਂ ਇਹਦਾ,
ਇੱਕ ਕੋਈ ਵੀ ਕਹਿ ਦੇ ਆਪਾਂ ਨੂੰ ਵੀ ਇਹਦਾ ਇੱਕ ਵੀ ਪਰਸੈਂਟ ਨੁਕਸਾਨ ਹੈ, ਆਪਾਂ ਉਹਦੇ ਪੈ ਦੇਣਦਾਰ ਹੋਵਾਂਗੇ।
ਦੇਣਦਾਰ ਹੋਵਾਂ। ਹੂੰ
ਠੀਕ ਹੈ ਜੀ। ਇਹ ਆਲੂਆਂ 'ਚ ਵੀ ਪੂਰਾ ਇਹਨੇ ਰਿਜ਼ਲਟ ਦਿੱਤਾ, ਅੱਗੇ ਕਣਕ 'ਚ ਵੀ ਇਹ ਪੂਰਾ ਰਿਜ਼ਲਟ ਦੇ ਰਿਹਾ। ਪਿਛਲੇ ਕਈ ਸਾਲਾਂ ਤੋਂ ਇਹ ਚੱਲ ਰਿਹਾ, ਪੇਟੈਂਟ ਪ੍ਰੋਡਕਟ ਹੈ।
ਠੀਕ ਹੈ, ਵੀ ਜਿਹੜਾ ਪੇਟੈਂਟ ਹੈ ਇਹ, ਵੀ ਜਿਹੜਾ ਇਹ ਕੰਪਨੀ ਬਣਾ ਰਹੀ ਆ ਉਹ ਸੈਵਨ ਵੰਡਰ ਹੀ ਮਿਲੂਗਾ, ਹੋਰ ਕਿਸੇ ਕੰਪਨੀ।
ਹਾਂ ਜੀ, ਸੈਵਨ ਵੰਡਰ ਹੀ ਮਿਲੂਗਾ, ਹੋਰ ਕਿਸੇ ਵੀ ਕੰਪਨੀ ਕੋਲੇ ਅਜੇ ਇਹ ਨਹੀਂ ਆਇਆ।
ਹਾਂਜੀ ਹਾਂ।
ਇਹ ਪੇਟੈਂਟ ਪ੍ਰੋਡਕਟ ਹੈ ਕੰਪਨੀ ਦਾ, ਜੋ ਇਹਨੇ ਕੰਮ ਕਰਨਾ ਹੋਰ ਇਹਦੇ ਵਿੱਚ ਬਾ- ਬਾਈ ਹੈਗੇ ਨੇ, ਕੈਲਸ਼ੀਅਮ ਹੈ, ਸਲਫਰ ਹੈ, ਪੋਟਾਸ਼ ਹੈ, ਇਹ ਸਾਰੇ ਨੇ।
ਠੀਕ ਹੈ, ਤੇ ਕਿਹੜੇ ਕਿਹੜੇ ਤੱਤ ਨੇ ਬਾਈ ਇਹਦੇ ਵਿੱਚ? ਹੂੰ ਹਾਂ
ਇਹਦੇ ਸਾ- ਇਹਦੇ ਵਿੱਚ ਸੱਤ ਤਰ੍ਹਾਂ ਦੇ ਤੱਤ ਇਹੋ ਜਿਹੇ ਨੇ ਜੋ ਕਿਸੇ ਹੋਰ ਪ੍ਰੋਡਕਟ ਦੇ ਵਿੱਚ ਨਹੀਂ ਹੈਗੇ।
ਹੂੰ ਵੀ ਸਾਰੇ ਇਹਦੇ ਵਿੱਚ ਕਹਿ ਦਈਏ ਬਾਇਓ ਫਰਟੀਲਾਈਜ਼ਰ ਹੀ ਨੇ।
ਅਤੇ ਨਾਲ ਹਾਂਜੀ, ਬਾਇਓ ਫਰਟੀਲਾਈਜ਼ਰ ਨੇ ਹੋਰ ਕਿਸੇ ਪ੍ਰੋਡਕਟ ਦੇ ਵਿੱਚੋਂ ਜਿਹੜੇ ਨਹੀਂ ਮਿਲਦੇ।
ਹੂੰ
ਇਹ ਕੰਪਨੀ ਨੇ ਤਾਂ ਹੀ ਇਹ ਇੰਨਾ ਚੱਲ ਰਿਹਾ।
ਠੀਕ ਹੈ, ਤੇ ਦੋ ਕਿਲੋ ਦੀ ਪੈਕਿੰਗ ਆ ਬਾਈ, ਤੇ ਕਿੰਨਾ ਰੇਟ ਹੈ ਇਹਦਾ?
ਬਾਈ ਇਹ ਦੋ ਕਿਲੋ ਦੀ ਪੈਕਿੰਗ ਹੈ, ਇਹਦਾ ਰੇਟ ਆਪਾਂ ਦੇ ਦਾਂਗੇ ਚਾਰ ਸੌ ਅੱਸੀ ਤੱਕ ਦੇ ਦਾਂਗੇ।
ਠੀਕ ਹੈ, ਚਾਰ ਸੌ ਅੱਸੀ ਦਾ ਦੇ ਦਾਂਗੇ। ਤੇ ਕਿੰਨੀ ਗਾਰੰਟੀ ਲੈ ਸਕਦੇ ਹੋ ਰਿਜ਼ਲਟ ਦੀ?
ਬਾਈ ਗਰੰਟੀ ਇਹਦੀ ਆਪਾਂ ਸੌ ਪਰਸੈਂਟ ਲੈਂਦੇ ਹਾਂ, ਜੇ ਸੌ ਪਰਸੈਂਟ ਇਹਦੀ ਗਰੰਟੀ ਆਪਣੇ ਵੱਲੋਂ।
ਠੀਕ ਹੈ, ਵੀ ਇੱਕ ਕਿੱਲੇ ਦੇ ਵਿੱਚ ਤੁਸੀਂ ਟਰਾਇਲ ਕਰਕੇ ਦੇਖ ਲਓ ਚਾਹੇ।
ਇੱਕ ਹਾਂ, ਤੁਸੀਂ ਇੱਕ ਹੀ ਪਹਿਲਾਂ ਮੈਂ ਕਹਿੰਦਾ ਇੱਕ ਕਿੱਲੇ ਤੁਸੀਂ ਟਰਾਇਲ ਕਰਕੇ ਦੇਖੋ, ਤੁਸੀਂ ਦੂਸਰੀ ਵਾਰ ਸਾਡੇ ਕੋਲ ਜੇ ਨਾ ਆਏ, ਤੁਸੀਂ ਆਪ ਆਪਣੇ ਮੂੰਹੋਂ ਇਹਦੀਆਂ ਸਿਫਤਾਂ ਕਰੋਗੇ ਸਾਡੇ ਲਵੇ ਆ ਕੇ।
ਜਿਵੇਂ ਹੁਣ ਬਾਈ ਕੁਛ ਬੰਦੇ ਤਾਂ ਅਕੀਰੇ ਹੀ ਕਰਕੇ ਰਾਜੀ ਨੇ, ਜਿਨ੍ਹਾਂ ਨੇ ਇਹਦਾ ਰਿਜ਼ਲਟ ਲੈ ਲਿਆ ਉਹਨਾਂ ਨੂੰ ਤਾਂ ਪਤਾ ਇਹਦੇ ਬਾਰੇ, ਤੇ ਕੋਈ ਹੋਰ ਨਵੀਂ ਦਵਾਈ ਆਪਣੇ ਕੋਲੇ ਵੀ ਜਿਹੜੀ?
ਹਾਂਜੀ ਬਾਈ। ਹਾਂਜੀ ਹਾਂ। ਉਹ ਹੋਰ ਵੀਰੇ ਇਸ ਵਾਰ ਬਾਇਰ ਨੇ ਦਿੱਤੀ ਆ ਜੀ ਨਵੀਂ ਦਵਾਈ Mateno more.
ਹੂੰ ਠੀਕ ਹੈ।
ਇਹਦਾ ਹੰਡਰਡ ਪਰਸੈਂਟ ਰਿਜ਼ਲਟ ਆ ਜੀ।
ਹੂੰ ਠੀਕ ਆ,
ਤਿੰਨ ਟੈਕਨੀਕਲ ਆਉਂਦੇ ਨੇ ਇਹਦੇ 'ਚ। ਨਵੀਂ ਦਵਾਈ ਆਈ ਆ, ਪੇਟੈਂਟ ਆ ਬਾਇਰ ਕੋਲ ਇਹਦਾ ਦੋ ਹਜ਼ਾਰ।
ਇਹਦੇ ਨਾਲ ਪੈਂਡੀ ਪੁੰਡੀ ਕੁਛ ਨਹੀਂ ਪੈਂਦਾ?
ਕੁਛ ਵੀ ਨਹੀਂ ਪੈਂਦਾ ਹੈਗਾ, ਕੱਲੀ ਉਹ ਇਹ ਪੈਣੀ ਆ, ਕਿੱਲੇ ਦਾ ਇਹ ਲੀਟਰ ਹੈ।
ਠੀਕ ਹੈ, ਇੱਕ ਕਿੱਲੇ ਦੀ ਇੱਕ ਪੈਕਿੰਗ ਆ।
ਹਾਂਜੀ ਹਾਂ। ਹਾਂ, ਇੱਕ ਪੈਕਿੰਗ ਆ ਕਿੱਲੇ ਦੀ ਇਹ।
ਠੀਕ ਹੈ।
ਅਤੇ ਮੁੜ ਕੇ ਕਿਸਾਨ ਨੂੰ ਮੰਨ ਕੇ ਚੱਲੋ ਆਪਦੇ ਖੇਤ 'ਚ ਬੂਮ ਸਪਰੇਅਰ ਬਣਾਉਣ ਦੀ ਲੋੜ ਨਹੀਂ ਹੈਗੀ ਇਹਨੂੰ ਇੱਕ ਵਾਰ ਕਰਕੇ।
ਠੀਕ ਹੈ, ਨਾ ਦੁਬਾਰਾ ਢੋਲੀ ਚੱਕਣੀ ਪਵੇ।
ਹਾਂਜੀ ਹਾਂ, ਕੋਈ ਢੋਲੀ ਚੱਕਣ ਦੀ ਲੋੜ ਨਹੀਂ।
ਵੀ ਗੁੱਲੀ ਡੰਡੇ ਬਾਥੂ ਪਾਲਕ ਵਾਸਤੇ ਘੇਰਾਂ 'ਚ ਹੀ ਸਾਰ ਦੂ।
ਮੈਂ ਕਹਿੰਦਾ ਕੋਈ ਹੋਰ ਨਦੀਨਨਾਸ਼ਕ ਉੱਠਦਾ ਹੀ ਨਹੀਂ ਹੈਗਾ, ਸਿਰਫ ਕਣਕ ਤੋਂ ਬਿਨਾਂ।
ਠੀਕ
ਕਣਕ ਆਊਗੀ ਬਾਹਰ ਬਸ।
ਠੀਕ ਹੈ ਬਾਈ, ਇਹ ਮਟੀਨੋ ਹੋ ਗਈ, ਤੇ ਹੋਰ ਵੀ ਨੇ?
ਹੋਰ ਵੀਰੇ ਜਿਵੇਂ ਟਰੈਕਟਰ ਬ੍ਰਾਂਡ ਆ, ਆਪਣੇ ਜ਼ਿਮੀਂਦਾਰਾਂ 'ਚ ਮਸ਼ਹੂਰ ਬ੍ਰਾਂਡ ਆ, ਆਈ ਐਲ ਕੰਪਨੀ ਕਹਿ ਦਿੰਦੇ ਨੇ ਉਹਨੂੰ, ਅਤੇ ਉਹਦੀ ਆਪਣੇ ਕੋਲੇ ਮਿਲੀਅਨ ਪਈ ਆ ਵੀਰੇ।
ਹੂੰ ਠੀਕ
ਇਹਦਾ ਵੀ ਬਹੁਤ ਸੋਹਣਾ ਰਿਜ਼ਲਟ ਆ ਗੁੱਲੀ ਡੰਡੇ ਤੋਂ, ਹੈ ਨਾ।
ਠੀਕ ਹੈ, ਇਹ ਵੀ ਸੱਠ ਗ੍ਰਾਮ ਪੈਂਦੀ ਹੈ।
ਅਤੇ ਹਾਂਜੀ ਹਾਂ, ਇਹ ਵੀ ਸੱਠ ਗ੍ਰਾਮ ਪੈਣੀ ਆ। ਅਤੇ ਬਾਇਰ ਦੀ ਜਿਵੇਂ ਮੋਮੀ ਜੀ ਹੋ ਗਈ, ਇਹ ਵੀ ਆਪਣੇ ਕੋਲੇ ਅਵੇਲੇਬਲ ਆ ਵੀਰੇ, ਕੋਈ ਵੀ ਬਾਈ ਆ ਕੇ ਲਿਜਾ ਸਕਦਾ ਗਾ।
ਹੂੰ ਠੀਕ ਹੈ, ਇਹ ਵੀ ਪਹਿਲਾਂ ਤੋਂ ਚੱਲੀ ਆ।
ਹਾਂ, ਅਤੇ ਵਧੀਆ ਆਪਣੀ ਜ਼ਿੰਮੇਵਾਰੀ ਵਾਲੇ ਪ੍ਰੋਡਕਟ ਹੋਣਗੇ, ਕੋਈ ਆਪਣਾ ਫਾਲਤੂ ਜਾਅਲੀ ਕੰਮ ਨਹੀਂ ਹੋਊਗਾ।
ਹੂੰ ਤੇ ਪੈਂਡੀ ਵਗੈਰਾ 'ਚ ਕਿੰਨੇ ਕੁ ਬ੍ਰਾਂਡ ਮਿਲ ਜਾਂਦੇ ਨੇ ਬਾਈ? ਕਿੰਨ
ਪੈਂਡੀ ਵਗੈਰਾ 'ਚ ਵੀਰੇ ਆਪਾਂ ਬਹੁਤੇ ਬ੍ਰਾਂਡ ਦੇ ਮਗਰ ਤਾਂ ਪਏ ਨਹੀਂ ਹੈਗੇ। ਪੈਂਡੀ ਵਗੈਰਾ 'ਚ ਆਪਣੇ ਕੋਲੇ ਤਿੰਨ ਚਾਰ ਬ੍ਰਾਂਡ ਦੀ ਪੈਂਡੀ ਆ, ਜਿਵੇਂ ਟਰੈਕਟਰ ਦੀ ਆਈ ਐਲ ਦੀ ਹੋ ਗਈ ਅਤੇ ਬੰਕਰ ਹੋ ਗਿਆ ਪੀ ਆਈ ਦਾ, ਹੈ ਨਾ, ਅਤੇ ਆਪਣਾ ਹੋ ਗਈ ਇਹਦੀ ਟਰੋਪੀਕਲ ਦੀ ਹੋ ਗਈ।
ਠੀਕ। ਹੂੰ ਠੀਕ ਹੈ। ਹੂੰ
ਜਾਣੀ ਜਿਹੜੇ ਰਿਜ਼ਲਟ ਦੇਣਗੇ ਵੀਰੇ ਉਹੀ ਬ੍ਰਾਂਡ ਨੇ ਆਪਣੇ ਕੋਲੇ, ਕੋਈ ਫਾਲਤੂ ਬ੍ਰਾਂਡ ਨਹੀਂ ਆਪਾਂ ਰੱਖਿਆ ਹੋਇਆ।
ਠੀਕ ਹੈ, ਵੀ ਊਂ ਤਾਂ ਪੈਂਡੀ ਪੰਜਾਹ ਕੰਪਨੀਆਂ ਦੀ ਆਉਂਦੀ ਆ।
ਹਾਂਜੀ ਹਾਂ, ਊਂ ਤਾਂ ਬਾਜ਼ਾਰ 'ਚ ਤਾਂ ਬਾਈ ਚਾਲੀ ਕੰਪਨੀਆਂ ਨੇ ਪੈਂਡੀ ਦੀਆਂ, ਆਪਾਂ ਹੁਣ ਕਿਹਦੀ ਕਿਹਦੀ ਜ਼ਿੰਮੇਵਾਰੀ ਚੱਕਾਂਗੇ। ਹਾਂ, ਆਪਣੀ ਰਿਜ਼ਲਟ ਵਾਲੀ ਚੀਜ਼ ਹੋਊਗੀ ਵੀਰੇ, ਜ਼ਿੰਮੇਵਾਰੀ ਵਾਲੀ ਚੀਜ਼ ਹੋਊਗੀ।
ਹੂੰ ਵੀ ਆਪਾਂ ਉਹੀ ਤਿੰਨ ਚਾਰ ਕੰਪਨੀਆਂ ਰੱਖੀਆਂ ਨੇ ਵੀ ਜਿਨ੍ਹਾਂ ਤੇ ਆਪਾਂ ਨੂੰ ਵਿਸ਼ਵਾਸ। ਬਾਕੀ ਆਪਣੇ ਕੋਲ ਸੀਡ ਵਗੈਰਾ ਵੀ ਬਈ ਮਿਲ ਜਾਂਦੇ ਨੇ?
ਹਾਂਜੀ ਹਾਂ ਬਾਈ।
ਹਾਂਜੀ ਬਾਈ ਜੀ, ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਸੀਡ ਮਿਲ ਜਾਂਦਾ ਜੋ ਕਿਸਾਨਾਂ ਨੂੰ ਅੱਜ ਕੱਲ੍ਹ ਸਬਜ਼ੀਆਂ ਦਾ ਟਾਈਮ ਚੱਲ ਰਿਹਾ, ਸਬਜ਼ੀਆਂ ਦੇ ਆਪਣੇ ਲਵੇ ਹਰ ਇੱਕ ਤਰ੍ਹਾਂ ਦਾ ਬੀਜ ਮਿਲਦਾ।
ਠੀਕ ਹੈ।
ਹੁਣ ਜਿਵੇਂ ਹੁਣ ਕਿਸਾਨਾਂ ਨੂੰ ਸਰ੍ਹੋਂ ਦਾ ਸਰ੍ਹੋਂ ਦੀ ਬਿਜਾਈ ਦਾ ਟਾਈਮ ਚੱਲ ਰਿਹਾ, ਉਹਦੇ ਲਈ ਆਪਣੇ ਲਵੇ ਪਾਇਨੀਅਰ ਕੰਪਨੀ ਦਾ ਪੰਤਾਲੀ ਐਸ ਛਿਆਲੀ ਬੀਜ, ਜਿਹੜਾ ਕਿਸਾਨਾਂ ਨੂੰ ਪਤਾ ਬਹੁਤ ਜ਼ਿਆਦਾ ਮਸ਼ਹੂਰ ਹੈ, ਜਿਹਦਾ ਝਾੜ ਵੀ ਰਿਕਾਰਡ ਤੋੜਦਾ, ਸਾਰੇ ਸਾਰੀਆਂ ਸੋਰਾਂ ਸਰ੍ਹੋਂ ਤੋਂ ਉੱਪਰ ਦੀ ਹੁੰਦਾ।
ਹੂੰ ਹੂੰ ਠੀਕ ਹੈ, ਵੀ ਉਹ ਪੈਨਰ ਦੀ ਰੱਖੀ ਹੋਈ ਆਪਾਂ ਨੇ।
ਹਾਂ ਹਾਂ, ਆਪਾਂ ਪਾਇਨੀਅਰ ਦੀ ਰੱਖੀ ਆ ਆਪਾਂ।
ਤੇ ਬਾਕੀ ਕਣਕ ਦੇ ਵੀ?
ਕਣਕ ਦੇ
ਦਸ ਤੋਂ ਬਾਰਾਂ ਕੁਇੰਟਲ ਝਾੜ ਆ ਬਾਈ ਇਹਦਾ, ਪੰਤਾਲੀ ਐਸ ਛਿਆਲੀ ਦਾ ਦਸ ਤੋਂ ਬਾਰਾਂ ਕੁਇੰਟਲ ਦਾ ਪੱਕਾ ਹੀ ਝਾੜ ਆ ਗਿਆ ਇਹਦਾ।
ਹੂੰ ਠੀਕ ਹੈ।
ਹਾਂਜੀ ਹਾਂ।
ਕਣਕ ਦੇ ਬੀਜ ਵੀਰੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਮਿਲ ਜਾਣਗੇ।
ਹੂੰ
ਕਣਕ ਦੇ ਬੀਜ ਆਪਣੇ ਕੋਲੇ ਆ ਜਾਓ, ਤੁਹਾਨੂੰ ਦਿਖਾ ਦਿੰਦੇ ਆ ਜਿਹੜੇ ਜਿਹੜੇ ਹੈਗੇ ਨੇ।
ਲੈ DAP ਵੀ ਪਿਆ ਬਾਈ, DAP ਜੇ ਨਹੀਂ ਮਿਲਦਾ ਆਹ ਪਿਆ, ਇੱਥੋਂ ਲੈ ਜਾਓ ਬਾਈ ਹੋਰਾਂ ਕੋਲੇ DAP ਵੀ ਅਵੇਲੇਬਲ ਤੁਹਾਨੂੰ ਮਿਲੂਗਾ।
ਹਾਂ, ਆਹ ਦੇਖੋ ਬਾਈ ਜੀ। ਹੂੰ।
ਤੇ ਪਹਿਲਾਂ ਵੀ ਦਿੱਤਾ ਬਾਈ, ਹੋਰ ਵੀ ਆ ਰਿਹਾ ਬਾਈ?
ਹਾਂਜੀ ਹਾਂ, ਆ ਰਿਹਾ ਵੀਰੇ। ਤੇ ਬਾਕੀ ਇਹ ਆਪਣੇ ਪੱਕੇ ਗਾਹਕਾਂ ਦਾ DAP ਆ ਜੀ, ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਪਹਿਲਾਂ ਤੋਂ।
ਹੂੰ ਠੀਕ ਹੈ,
ਤੇ ਪਲੱਸ ਕੋਈ ਗੱਲ ਨਹੀਂ, ਜਿਹੜਾ ਆਪਣੇ ਨਾਲ ਜੁੜੂਗਾ ਬੰਦਾ ਉਹਨੂੰ ਅਗਲੀ ਵਾਰ ਤੋਂ ਆਪਾਂ ਸਾਰਾ ਕੁਝ ਪ੍ਰੋਵਾਈਡ ਕਰਾਵਾਂਗੇ ਬਾਈ। ਹੂੰ।
ਠੀਕ ਹੈ, ਐਤਕੀ ਵੀ ਦੇ ਦੇਣਗੇ ਜੇ ਕਿਸੇ ਨੇ ਵੱਧ ਦਵਾਈ ਲੈਣੀ ਆ।
ਚਲੋ।
ਤੇ ਬਾਕੀ ਕਣਕ ਦਾ ਵੀ ਕਿਹੜਾ ਕਿਹੜਾ ਬਾਈ?
ਕਣਕ ਦੇ ਸਾਰੀ ਬੀਜ ਨੇ ਵੀਰੇ ਆਪਣੇ ਕੋਲੇ, ਜਿਵੇਂ ਤੀਹ ਛਿਆਸੀ, ਤੇਤੀ ਛਿਆਸੀ, ਉਨੱਤੀ ਸਤਾਹਠ, ਇੱਕ ਸੌ ਸਤਾਸੀ, ਦੋ ਸੌ ਬਾਈ ਹੋ ਗਿਆ, ਅੱਠ ਸੌ ਬਹੱਤਰ, ਅੱਠ ਸੌ ਛੱਬੀ, ਅੱਠ ਸੌ ਬਹੱਤਰ ਜਿਹੜਾ ਕਿ ਜਮੀ ਬਿਲਕੁਲ ਹੀ ਨਵਾਂ ਬੀਜ ਆ।
ਹਾਂ, ਉਹਦਾ ਡਿਮਾਂਡ ਬਹੁਤ ਜ਼ਿਆਦਾ, ਕੀ ਰੇਟ ਦੇ ਦਾਂਗੇ ਅੱਠ ਸੌ ਬਹੱਤਰ?
ਹਾਂ, ਉਹ ਦੇ ਦਾਂਗੇ ਵੀਰੇ ਆਪਾਂ, ਮੰਨ ਕੇ ਚੱਲੋ ਵੀ ਚੌਦਾਂ ਸੌ ਅੱਸੀ ਤੋਂ ਸਟਾਰਟ ਹੋ ਜਾਊਗਾ ਆਪਣੇ ਕੋਲੇ।
ਠੀਕ ਆ।
ਹਾਂਜੀ ਹਾਂ।
ਤੇ ਕਿਹੜੇ ਕਿਹੜੇ ਕਿਹੜੀ ਕੰਪਨੀ ਦਾ ਆਪਣੇ ਕੋਲ ਵੀ?
ਇਹ ਆਪਣੇ ਕੋਲੇ ਹੈਗਾ ਵੀਰੇ ਸ਼੍ਰੀ ਗਣੇਸ਼ ਦਾ ਵੀ ਬੀਜ ਹੈਗਾ, ਅਤੇ ਆਪਣੇ ਕੋਲੇ ਮੰਨ ਕੇ ਚੱਲੋ ਕਰਨਾਲ ਦਾ ਵੀ ਹੈਗਾ, ਅਤੇ ਆਪਣੇ ਕੋਲੇ ਬੰਧਨ ਦਾ ਵੀ ਹੈਗਾ ਲੋਕਲ, ਅਤੇ ਜੋ ਵੀ ਮੰਨ ਕੇ ਚੱਲੋ ਕਿਸਾਨ ਦੀ ਡਿਮਾਂਡ ਦੇ ਅਨੁਸਾਰ ਅਸੀਂ ਬੀਜ ਪ੍ਰੋਵਾਈਡ ਕਰਾਵਾਂਗੇ ਜੀ।
ਹੂੰ ਹੂੰ ਠੀਕ ਹੈ, ਠੀਕ ਹੈ, ਬੀਜ ਬੀਜ ਵੀ ਹੈਗਾ ਸਾਰਾ।
ਹਾਂ, ਸ਼੍ਰੀ ਰਾਮ ਦਾ ਵੀ ਹੈਗਾ ਜੀ। ਹੂੰ, ਹਾਂਜੀ।
ਠੀਕ ਆ। ਤੇ A to Z ਤਾਂ ਬਾਈ ਹੋਰਾਂ ਕੋਲੇ ਬੀਜ ਨੇ, ਤੇ ਬਾਕੀ DAP ਅਵੇਲੇਬਲ ਹੈ। ਸਭ ਤੋਂ ਜਿਹੜੀ ਵੱਡੀ ਮੁਸ਼ਕਲ ਹੁੰਦੀ ਆ ਆਪਣੀ, ਤੇ ਬ੍ਰਾਂਡ ਹੀ ਰੱਖੇ ਨੇ ਵੀ, ਮਤਲਬ ਤਿੰਨ ਚਾਰ ਕੰਪਨੀਆਂ ਦਾ ਮਾਲ ਹੀ ਤੁਹਾਨੂੰ ਦੇਖਣ ਨੂੰ ਮਿਲੂ, ਜਿਵੇਂ ਪੈਂਡੀ ਵਗੈਰਾ 'ਚ ਜਾਂ ਹੋਰ ਕੋਈ ਵੀ ਆ, ਵੀ ਉਹੀ ਕੰਪਨੀਆਂ ਰੱਖਦੇ ਨੇ ਬਾਈ ਹੋਰੀ ਜਿਨ੍ਹਾਂ ਦਾ ਰਿਜ਼ਲਟ ਹੈ ਵੀ ਜ਼ਿਆਦਾ। ਇਹ ਨਹੀਂ ਵੀ ਆਪਣੇ ਕੋਲੇ ਵਰਾਇਟੀ ਵਧਾਉਣ ਦੇ ਚੱਕਰਾਂ ਦੇ ਵਿੱਚ ਹੈ, ਜਾਂ ਬਾਈ ਕਹਿੰਦੇ ਵੀ ਆਪਾਂ ਜਿਵੇਂ ਜਿਹੜੇ ਪ੍ਰੋਡਕਟਾਂ 'ਤੇ ਆਪਾਂ ਨੂੰ ਭਰੋਸਾ ਵੀ ਆਪਣੇ ਖੇਤਾਂ ਦੇ ਵਿੱਚ ਰਿਜ਼ਲਟ ਦਿੱਤਾ, ਉਹੀ ਪ੍ਰੋਡਕਟ ਰੱਖਦੇ ਨੇ ਸਿਰਫ, ਤੇ ਹਰੇਕ ਚੀਜ਼ ਦਾ ਬਿੱਲ ਮਿਲੂ, ਜ਼ਿੰਮੇਵਾਰੀ ਹੋਊ ਹਰੇਕ ਕੰਮ ਦੀ। ਬਾਕੀ ਜ਼ਿਮੀਂਦਾਰ ਬੰਦੇ ਨੇ, ਇੱਕ ਵਾਰੀ ਤੁਸੀਂ ਇਹਨਾਂ ਨੂੰ ਜ਼ਰੂਰ ਮੌਕਾ ਦਿਓ। ਡਿਲੀਵਰੀ ਵੀ ਅਵੇਲੇਬਲ ਹੈ, ਇਹ ਕਿਤੇ ਵੀ ਕੁਛ ਪਹੁੰਚਾਉਣਾ।
ਡਿਲੀਵਰੀ ਵੀਰੇ ਆਪਣੇ ਕੋਲੇ ਬੰ ਪੱਕਾ ਬੰਦਾ ਜੀ, ਆਪਣੇ ਪਿੰਡੋਂ ਹੀ ਬੰਦਾ ਹੈਗਾ, ਅਤੇ ਹਾਂ ਚ ਆਪਣੇ ਵਾਸਤੇ ਬਾਰਾਂ ਤੇਰਾਂ ਘੰਟੇ ਦੇ ਫਰੀ ਰਹਿੰਦਾ ਗਾ ਉਹ ਲਗਭਗ ਦਿਹਾੜੀ 'ਚ।
ਠੀਕ ਹੈ, ਠੀਕ ਹੈ, ਵੀ ਛੋਟਾ ਹਾਥੀ ਰੱਖਿਆ ਹੋਇਆ।
ਹਾਂ ਹਾਂਜੀ ਹਾਂ ਬਾਈ, ਜਿੱਥੇ ਕਹੋਗੇ ਆਪਾਂ ਉੱਥੇ ਪਹੁੰਚ ਕਰ ਦਾਂਗੇ ਜੀ।
ਹਾਂਜੀ, ਬਾਕੀ ਸਕਰੀਨ 'ਤੇ ਚੱਲਦਾ ਨੰਬਰ ਹੈ, ਸੰਪਰਕ ਕਰ ਲਿਓ। ਧੰਨਵਾਦ ਜੀ, thank you.